ਕਹਿੰਦੇ ਨੇ ਸ੍ਰੀ Karishna Arjun ਦੇ ਰਥਵਾਈ ਸਨ, ਕੋਚਵਾਨ ਸਨ, ਡਰਾਈਵਰ ਸਨ, ਰਥ ਚਲਾਉਂਦੇ ਸਨ। ਹੁਣ ਇਹ ਗੱਲ ਹੋ ਨਹੀਂ ਸਕਦੀ ਕਿ ਕੇਵਲ ਰਥਵਾਈ ਸਨ ਅਰਜਨ ਦੇ। ਰਥ ਵੀ ਐਸਾ ਜਿਹਨੂੰ ਪੰਜ ਘੋੜੇ ਲੱਗੇ ਨੇ ਤੇ ਪੰਜਾਂ ਘੋੜਿਆਂ ਦੀ ਲਗਾਮ ਅਰਜਨ ਨੇ ਸ੍ਰੀ ਕ੍ਰਿਸ਼ਨ ਨੂੰ ਪਕੜਾ ਦਿੱਤੀ ਬਈ ਇਹ ਘੋੜੇ ਮੇਰੇ ਕਾਬੂ 'ਚ ਨੇ। ਇੱਕ ਘੋੜਾ ਕਿਸੇ ਪਾਸੇ ਜਾਂਦਾ, ਦੂਜਾ ਕਿਸੇ ਪਾਸੇ ਜਾਂਦਾ, ਤੀਜਾ ਕਿਸੇ ਪਾਸੇ ਜਾਂਦਾ, ਚੌਥਾ ਕਿਸੇ ਪਾਸੇ ਜਾਂਦਾ, ਮੇਰੇ ਕਾਬੂ ਨੇ, ਤੂੰ ਚਲਾ। ਅੱਖਾਂ ਕਿਸੇ ਪਾਸੇ ਖਿੱਚਦੀਆਂ ਨੇ, ਕੰਨ ਕਿਸੇ ਪਾਸੇ ਖਿੱਚਦੇ ਨੇ, ਜ਼ਬਾਨ ਕਿਸੇ ਪਾਸੇ ਖਿੱਚਦੀ ਏ, ਨਾਸਕਾ ਕਿਸੇ ਪਾਸੇ ਖਿੱਚਦੀ ਏ, ਖਲੜੀ ਕਿਸੇ ਪਾਸੇ ਖਿੱਚਦੀ ਏ। ਸਾਰਾ ਦਿਨ ਮਨੁੱਖ ਇਸੇ ਹੀ ਖਿਚਾਅ 'ਚ ਰਹਿੰਦਾ। ਇਹ ਵੀ ਮੈਂ ਅਰਜ਼ ਕਰਦਾ, ਇਸੇ ਹੀ ਕਸ਼ਮਕਸ਼ ਦੇ 'ਚ ਰਹਿੰਦਾ ਹੈ। ਅੱਖਾਂ ਦਾ ਰਸ ਥੋੜਾ ਕਮਜ਼ੋਰ ਹੋਇਆ, ਫਿਰ ਕੰਨਾਂ ਦਾ ਚਾਹੀਦਾ ਹੈ, ਕੰਨਾਂ ਦਾ ਰਸ ਇੱਥੋਂ ਥੋੜਾ ਜਿਹਾ ਛੁਟਕਾਰਾ ਮਿਲਿਆ, ਫਿਰ ਜ਼ਬਾਨ ਦਾ ਚਾਹੀਦਾ, ਖਲੜੀ ਦਾ ਚਾਹੀਦਾ, ਨਾਸਕਾ ਦਾ ਚਾਹੀਦਾ, ਇੱਥੋਂ ਫਿਰ ਥੋੜੇ ਜਿਹਾ ਉਗਤਾ ਹੈ, ਫਿਰ ਅੱਖਾਂ ਦਾ ਚਾਹੀਦਾ। ਇਹ ਬਾਰ-ਬਾਰ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਮਨੁੱਖ ਇਹਨਾਂ ਇੰਦਰੀਆਂ ਦੀ ਗੁਲਾਮੀ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਦਿੰਦਾ ਹੈ। ਔਰ ਜੋ ਸਿਰਫ ਇੰਦਰੀਆਂ ਦੇ ਰਸ ਦੇ ਵਿੱਚ ਜੀ ਰਿਹਾ, ਅੱਖਾਂ ਦਾ ਰਸ ਚਲੋ ਥੋੜਾ ਜਿਹਾ ਉਗਤਾਏ, ਫਿਰ ਕੰਨਾਂ ਦਾ, ਫਿਰ ਜ਼ਬਾਨ ਦਾ, ਫਿਰ ਖਲੜੀ ਦਾ, ਫਿਰ ਨਾਸਕਾ ਦਾ, ਪੰਜ ਹੀ ਰਸ ਨੇ, ਫਿਰ ਅੱਖਾਂ ਦਾ, ਬਾਰ-ਬਾਰ ਰਿਪੀਟ ਹੁੰਦਾ ਰਿਹਾ, ਜ਼ਿੰਦਗੀ ਭਰ ਰਿਪੀਟ ਹੁੰਦੇ ਨੇ। ਇਸ ਤਰ੍ਹਾਂ ਦੇ ਬੰਦੇ ਨੂੰ ਕਹਿੰਦੇ ਨੇ ਇੰਦਰ। ਇਹ ਤੇ ਇੰਦਰੀਆਂ ਦੇ ਰਸ ਦੇ ਵਿੱਚ ਜੀ ਰਿਹਾ, ਸਾਰੀ ਜ਼ਿੰਦਗੀ ਇੰਦਰੀਆਂ ਦੇ ਰਸ ਦੇ ਵਿੱਚ ਹੀ ਬਤੀਤ ਕਰਦਾ ਹੈ ਔਰ ਇੰਦਰੀਆਂ ਦਾ ਗੁਲਾਮ ਹੈ, ਦਾਸ ਹੈ, ਸੇਵਕ ਹੈ। ਪਰਮਾਤਮਾ ਕਿਹਨੂੰ ਮਿਲਦਾ ਹੈ? ਜੋ ਇੰਦਰ ਜੀਤ ਹੈ, ਇੰਦਰੀਆਂ ਨੂੰ ਜਿੱਤ ਲੈਂਦਾ ਹੈ। ਨਾਮ ਸਾਰੇ ਧਾਰਮਿਕ ਨੇ, ਸਿੱਖ ਜਗਤ ਦੇ, ਹਿੰਦੂ ਜਗਤ ਦੇ, ਇਸਲਾਮੀ ਜਗਤ ਦੇ ਸਾਰੇ ਨਾਮ ਧਾਰਮਿਕ। ਜੋ ਇੰਦਰ ਜੀਤ ਹੈ, ਪਰਮ ਆਨੰਦ ਉਸ ਨੂੰ ਮਿਲਦਾ ਹੈ। ਜੋ ਇੰਦਰੀਆਂ ਦਾ ਗੁਲਾਮ ਹੈ, ਉਹ ਇੰਦਰੀਆਂ ਦੇ ਰਸ ਦੇ 'ਚ ਹੀ ਰਹਿ ਜਾਂਦਾ। ਸੰਸਾਰੀ ਮਨੁੱਖ ਉਸੇ ਨੂੰ ਕਹਿੰਦਾ ਹੈ।
ਅਰਜੁਨ ਕਹਿੰਦਾ, ਭਗਵਾਨ, ਇਹ ਜ਼ਿੰਦਗੀ ਦਾ ਰਥ ਜਿਹਨੂੰ ਇਹ ਪੰਜ ਘੋੜੇ ਲੱਗੇ ਨੇ, ਇਹ ਕਿਸੇ ਪਾਸੇ ਖਿੱਚਦੇ ਨੇ, ਕੋਈ ਕਿਸੇ ਪਾਸੇ ਖਿੱਚਦਾ ਹੈ, ਮੈਂ ਇਹਨਾਂ ਨੂੰ ਕਾਬੂ ਨਹੀਂ ਕਰ ਸਕਦਾ, ਤੂੰ ਕੋਈ ਯੁਕਤੀ ਦੱਸ, ਤੂੰ ਕਾਬੂ ਕਰ। ਜਿੰਨੇ ਚਿਰ ਤੱਕ ਮਨੁੱਖ ਨੂੰ ਨਾਮ ਦਾ ਰਸ ਆਵੇ ਨਾ, ਇਹਨਾਂ ਹੀ ਰਸਾਂ 'ਚ ਰਹੇਗਾ, ਸਾਰੀ ਜ਼ਿੰਦਗੀ ਰਹੇਗਾ। ਉਹ ਰਸ ਆਵਾ ਇਹ ਰਸ ਨਹੀਂ ਪਾਵਾ, ਇਹਨਾਂ ਦਾ ਹੀ ਗੁਲਾਮ ਰਹੇਗਾ। ਇਹ ਵੀ ਮੈਂ ਅਰਜ਼ ਕਰ ਦਿਆਂ। ਬਸ ਸਾਰੀ ਜ਼ਿੰਦਗੀ ਕੀ ਕਰੇਗਾ? ਅੱਖਾਂ ਦਾ ਰਸ ਵਧਾਣਾ ਹੈ, ਕੰਨਾਂ ਦਾ ਰਸ ਵੱਧਦਾ ਜਾਏ, ਜ਼ਬਾਨ ਦਾ ਵੱਧਦਾ ਜਾਏ, ਇਹਨਾਂ ਸਾਰੇ ਰਸਾਂ ਦੀ ਘਰ ਦੇ ਵਿੱਚ ਬਹੁਤਾਤ ਹੋ ਜਾਏ, ਉਹਨੂੰ ਕਹਿੰਦੇ ਨੇ ਸਵਰਗ। ਸਵੈ ਵਰਗ, ਆਪਣੇ ਵਰਗਾ ਵਰਗ ਜੋ ਅੱਖਾਂ ਨੂੰ ਚਾਹੀਦਾ ਹੈਗਾ, ਜੋ ਕੰਨਾਂ ਨੂੰ ਚਾਹੀਦਾ ਘਰ ਦੇ ਚ ਹੈ, ਜੋ ਜ਼ਬਾਨ ਨੂੰ ਸਾਰਾ ਦਿਨ ਚਾਹੀਦਾ ਹੈਗਾ, ਜੋ ਨਾਸਕਾ ਤੇ ਖਲੜੀ ਨੂੰ ਸਪਰਸ਼ਤਾ ਵਾਸਤੇ ਚਾਹੀਦਾ ਹੈਗਾ, ਔਰ ਇਹਨਾਂ 'ਚ ਫਸਿਆ ਰਹੇ ਜ਼ਿੰਦਗੀ ਭਰ, ਉਹਨੂੰ ਕਹਿੰਦੇ ਨੇ ਸਵਰਗ। ਨਰਕ ਜ਼ਬਾਨ ਨੂੰ ਜੋ ਚਾਹੀਦਾ ਨਹੀਂ ਹੈ, ਹੈ ਹੀ ਨਹੀਂ। ਅੱਖਾਂ ਨੂੰ ਜੋ ਚਾਹੀਦਾ ਨਹੀਂ ਹੈ, ਕੰਨਾਂ ਨਾਸਕਾ ਖਲੜੀ ਨੂੰ ਜੋ ਚਾਹੀਦਾ ਨਹੀਂ ਹੈ, ਅਭਾਵ ਹੈ, ਹਰ ਚੀਜ਼ ਦਾ ਅਭਾਵ ਹੈ, ਤੋਟ ਹੈ, ਨਹੀਂ ਹੈ, ਉਹਨੂੰ ਕਹਿੰਦੇ ਨੇ ਨਰਕ। ਨਰਕ ਤੇ ਸਵਰਗ ਕੋਈ ਭੂਗੋਲਿਕ ਜਾਂ ਖਗੋਲਕ ਦਸ਼ਾ ਨਹੀਂ ਹੈ, ਕੋਈ ਨਕਸ਼ਾ ਲੈ ਕੇ ਦੇਖਣ ਦੀ ਲੋੜ ਨਹੀਂ ਨਰਕ ਕਿੱਥੇ ਤੇ ਸਵਰਗ ਕਿੱਥੇ। ਮੈਨੂੰ ਇਸ ਤਰ੍ਹਾਂ ਕਹਿਣ ਦੇਣਾ, ਇੱਕ ਮਨੁੱਖ ਇੱਕ ਦਿਨ ਦੇ ਵਿੱਚ ਕਿਸੇ ਵਕਤ ਨਰਕ ਦੇ ਚ ਆਉਂਦਾ, ਕਿਸੇ ਵਕਤ ਸਵਰਗ ਦੇ ਚ ਆਉਂਦਾ, ਇੱਕੋ ਹੀ ਮਨੁੱਖ ਜ਼ਿੰਦਗੀ ਭਰ ਕਦੀ ਨਰਕ ਦੇ ਚ ਕਦੀ ਸਵਰਗ ਦੇ ਚ, ਇਸ ਤਰ੍ਹਾਂ ਉਹਦੀ ਜ਼ਿੰਦਗੀ ਬਤੀਤ ਹੋ ਜਾਂਦੀ। ਸੁਖ ਦੁੱਖ ਕਰਤ ਜਨਮ ਫੁਨ ਮੋਆ, ਕਦੀ ਸੁਖੀ ਕਦੀ ਦੁਖੀ, ਫਿਰ ਦੁਖੀ ਸੁਖੀ, ਸੁਖ ਤੇ ਦੁੱਖ, ਸੁਖ ਦੁੱਖ ਕਰਤ ਜਨਮ ਫੁਨ ਮੋਆ। ਇਸ ਤਰ੍ਹਾਂ ਹੀ ਜੀਵਦਾ ਰਿਹਾ, ਕਦੀ ਸੁਖੀ ਕਦੀ ਦੁਖੀ, ਫਿਰ ਮਰ ਗਿਆ। ਮਹਾਰਾਜ ਕਹਿੰਦੇ ਇਸ ਤਰ੍ਹਾਂ ਕਦੀ ਨਰਕ ਕਦੀ ਸਵਰਗ, ਇਸ ਤੋਂ ਛੁਟਕਾਰਾ ਨਹੀਂ ਹੋਇਆ। ਇੰਦਰੀਆਂ ਦੇ ਸੁੱਖ ਨੂੰ ਹੀ ਸਵਰਗ ਕਹਿੰਦੇ ਨੇ, ਅਭਾਵ ਨੂੰ ਹੀ ਨਰਕ ਕਹਿੰਦੇ ਨੇ। ਪ੍ਰਭੂ ਦਾ ਨਾਮ ਨਰਕ ਤੇ ਸਵਰਗ ਤੋਂ ਉੱਚੀ ਅਵਸਥਾ ਹੈ। ਨਰਕ ਸੁਰਗ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹਿਓ ਅੰਤ ਅਰਾਧ।